ਅੱਜ ਲਾੜੀ ਵੀਰਾ ਪਿੰਡ ਦੇ ਵਿੱਚ ਅਸੀਂ ਆਏ ਹਾਂ। ਸਾਡੀ ਪੰਜਾਬ ਦੀ ਟੀਮ ਅਤੇ ਬਜਰੰਗ ਦਲ ਹਿੰਦੁਸਤਾਨ ਦੀ ਆਈ ਹੈ। ਮੈਂ ਪਹਿਲੇ ਤਾਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਇੱਕ ਕਦਮ ਚੁੱਕਿਆ, ਬਜਰੰਗ ਦਲ ਹਿੰਦੁਸਤਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਇਆ। ਔਰ ਅੱਜ ਦੀ ਜਿਹੜੀ ਬੈਠਕ ਹੈ, ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਨੇ ਪਿਆਰਾ ਸਿੰਘ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਕੀਤੀ ਜਾ ਰਹੀ ਹੈ। ਔਰ ਸਾਡੀ ਪੰਜਾਬ ਦੀ ਦੁਰਗਾ ਵਹਿਣੀ ਦੀ ਟੀਮ ਜਿਹੜੀ ਹੈ, ਇੱਥੇ ਪਹੁੰਚੀ ਹੋਈ ਹੈ ਸਾਡੇ ਨਾਲ। ਔਰ ਇੱਥੇ ਕੁਝ ਨਿਯੁਕਤੀਆਂ ਕੀਤੀਆਂ ਗਈਆਂ, ਸਰਕਲ ਦੇ ਪ੍ਰਧਾਨ ਬਣਾਏ ਨੇ ਰਕੇਸ਼ ਕੁਮਾਰ ਜੀ, ਜੁਗਰਾਜ ਸਿੰਘ ਜੀ, ਔਰ ਦੁਰਗਾ ਵਹਿਣੀ ਦੇ ਕੁਝ ਨਿਯੁਕਤੀਆਂ ਕੀਤੀਆਂ ਗਈਆਂ।
ਜੀ, ਸੋ ਅ, ਪ੍ਰਧਾਨ ਜੀ, ਪ੍ਰਤੀ ਦਿਨ ਜਿਹੜਾ ਇਹ ਪਰਿਵਾਰ ਜਿਹੜਾ ਵੱਧਦਾ ਜਾ ਰਿਹਾ ਅ, ਬਜਰੰਗ ਦਲ ਹਿੰਦੁਸਤਾਨ ਦਾ, ਪਹਿਲੋਂ ਪਿੰਡਾਂ ਦੇ ਵਿੱਚ ਕੋਈ ਯੂਨਿਟ ਨਹੀਂ ਹੁੰਦਾ, ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਤੁਸੀਂ ਆਪ ਹੀ ਕਹਿ ਰਹੇ ਹੋ, ਪਹਿਲਾਂ ਪਿੰਡਾਂ 'ਚ ਯੂਨਿਟ ਨਹੀਂ ਸੀ ਹੁੰਦਾ ਔਰ ਬੜੀ ਖੁਸ਼ੀ ਦੀ ਗੱਲ ਆ, ਮੈਂ ਜੀ ਸਦਕੇ ਮੈਂ ਅੱਜ ਇਸ ਪਿੰਡ ਦੇ ਵਿੱਚ ਪਹਿਲੀ ਵਾਰੀ ਆਇਆ ਔਰ ਬੜਾ ਪਿਆਰ ਇੱਥੇ ਵੇਖਣ ਨੂੰ ਮਿਲਿਆ ਪਿੰਡ ਵਾਲਿਆਂ ਵੱਲੋਂ। ਪਿੰਡਾਂ 'ਚ ਤੇ ਵੈਸੇ ਵੀ ਸਨੇਹ ਬਹੁਤ ਦਿੰਦੇ ਨੇ ਜਦੋਂ ਕੋਈ ਪ੍ਰਾਹੁਣਾ ਵੀ ਆ ਜਾਂਦਾ, ਔਰ ਅੱਜ ਇਸ ਪਿੰਡ ਦੇ ਵਿੱਚ ਬਜਰੰਗ ਦਲ ਹਿੰਦੁਸਤਾਨ ਨੂੰ ਬੜੀ ਮਜ਼ਬੂਤੀ ਮਿਲੀ ਹੈ ਔਰ ਦਿਨ ਪਰ ਦਿਨ ਜਿਹੜਾ ਸਾਡਾ ਪਰਿਵਾਰ ਆ, ਵੱਧਦਾ ਜਾ ਰਿਹਾ।
ਸਰ, ਇਹਦਾ ਕ- ਸੰਗਤ ਦਾ ਇਕੱਠ ਹੈ ਬਹੁਤ ਵੱਡਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹ ਸਿਹਰਾ ਕਿਹਨੂੰ ਜਾਂਦਾ ਅੱਜ ਦਾ?
ਅਹ ਸੰਗਤ ਦਾ ਇਕੱਠ ਜਿਹੜਾ ਅੱਜ ਕੀਤਾ ਦਾ, ਸੰਗਤ ਦਾ ਇਕੱਠ ਜੀ, ਦੇਖੋ, ਬਜਰੰਗ ਦਲ ਹਿੰਦੁਸਤਾਨ ਦੇ ਜਿਹੜੇ ਕਾਰਜਕਰਤਾ ਮੋਢੀ ਨੇ, ਅਸੀਂ ਉਹਨਾਂ ਨੂੰ ਦਾਂਗੇ, ਇਹ ਪਿਆਰਾ ਸਿੰਘ ਜੀ ਉਹਨਾਂ ਨੂੰ ਦਾਂਗੇ।
ਸੋ ਕੀ ਅ, ਨੀਤੀਆਂ ਕੀ ਹੋਣਗੀਆਂ ਬਜਰੰਗ ਦਲ ਹਿੰਦੁਸਤਾਨ ਦੀਆਂ? ਵੀਹ ਸੌ ਸਤਾਈ ਦੇ ਵਿੱਚ ਕੋਈ ਇਲੈਕਸ਼ਨ ਲੜਨ ਦਾ ਕੋਈ ਹੈ?
ਨਹੀਂ, ਬਜਰੰਗ ਦਲ ਹਿੰਦੁਸਤਾਨ ਕਦੀ ਰਾਜਨੀਤਿਕ ਸਟੇਜ ਤੇ ਨਹੀਂ ਉਤਰਿਆ ਔਰ ਬਾਕੀ ਜੋ ਗਤੀਵਿਧੀਆਂ ਸਾਡੇ ਅ, ਰਾਸ਼ਟਰੀ ਪ੍ਰਧਾਨ ਜੀ ਜੋ ਤੈਅ ਕਰਨਗੇ, ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਾਂਗੇ।
ਸੋ ਅਗਲਾ ਪਲਾਨ ਕੀ ਹੋਵੇਗਾ ਬਜਰੰਗ ਦਲ ਹਿੰਦੁਸਤਾਨ ਦਾ?
ਸਾਡਾ ਅਗਲਾ ਪਲਾਨ ਹੈ ਜੀ, ਅ, ਵੱਧ ਤੋਂ ਵੱਧ ਜਿਹੜੇ ਅਸੀਂ ਯੂਨਿਟ ਖੜੇ ਕਰੀਏ ਪੰਜਾਬ ਦੇ ਵਿੱਚ ਔਰ ਜੇ ਸਾਡੇ ਕਿਸੇ ਵੀ ਅ, ਹਿੰਦੂ ਸਮਾਜ ਨੂੰ ਜਾਂ ਸਿੱਖ ਸਮਾਜ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ, ਸਾਡਾ ਸੰਗਠਨ ਉਹਨਾਂ ਦੇ ਨਾਲ ਖੜਾ ਵਾ ਜੀ।
ਜਿਹੜੀ ਯੰਗ ਪੀੜ੍ਹੀ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੰਗ ਪੀੜ੍ਹੀ ਨੂੰ ਅਸੀਂ ਇਹੀ ਮੈਸੇਜ ਦਾਂਗੇ ਜੀ, ਨਸ਼ੇ ਤੋਂ ਦੂਰ ਰਹਿਣ ਔਰ ਕੋਸ਼ਿਸ਼ ਕਰਨ ਕਿ ਆਪਣੇ ਮਾਪਿਓ ਦਾ ਪੂਰਾ ਸਾਥ ਦੇਣ, ਸਾਡੇ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਨਾਲ ਜੁੜਨ, ਕਿਉਂਕਿ ਪਰਿਵਾਰ ਨਾਲ ਹੋਏਗਾ ਔਰ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਆਉਣ ਤੋਂ ਕੋਈ ਨਹੀਂ ਰੋਕੇਗਾ। ਕਿਉਂਕਿ ਕਈ ਵਾਰੀ ਕੀ ਹੁੰਦਾ, ਅਹ ਮਾਪੇ ਨੂੰ ਲੱਗਦਾ ਸਾਡਾ ਬੱਚਾ ਜੀ ਦਿਨ ਰਾਤ ਕਿਤੇ ਬਾਹਰ ਰਹਿ ਰਿਹਾ, ਕੋਈ ਬਜਰੰਗ ਦਲ ਹਿੰਦੁਸਤਾਨ ਦਾ ਕੈਂਪ ਲਗਾਉਣ ਗਿਆ ਦਾ। ਜੇ ਉਹਨੂੰ ਪਤਾ ਹੋਏਗਾ ਕਿ ਮੈਂ ਕਿਸ ਸੰਗਠਨ 'ਚ ਜਾ ਰਿਹਾ, ਉਹ ਆਪਣੇ ਪਰਿਵਾਰ ਨੂੰ ਦੱਸ ਪਾਏਗਾ। ਜੇ ਉਹਨਾਂ ਦੇ ਮਾਤਾ ਪਿਤਾ ਸਾਡਾ ਸਹਿਯੋਗ ਦੇਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਉਹ ਆਪਣੇ ਯੁਵਾ ਪੀੜ੍ਹੀ ਨੂੰ ਰੋਕਣਗੇ।
ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਬਜਰੰਗ ਦਲ ਕਿਵੇਂ ਦੇਖਦਾ?
ਪੰਜਾਬ ਸਰਕਾਰ ਦੇ ਕੰਮ ਜੀ ਦੇਖੋ, ਅਹ ਜਿਸ ਤਰ੍ਹਾਂ ਮੈਂ ਤੇ ਇਹੀ ਕਹਾਂਗਾ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਔਰ ਪੰਜਾਬ ਗਵਰਨਮੈਂਟ ਦੀ ਇਸ ਸਰਕਾਰ ਦੇ ਵਿੱਚ ਥਾਣਿਆਂ ਤੇ ਹਮਲੇ ਹੋਣੇ ਸ਼ੁਰੂ ਹੋਏ ਆ। ਸੁਰੱਖਿਆ ਜਿਹੜੀ ਆ ਬਹੁਤ ਜ਼ਿਆਦਾ ਕਮਜ਼ੋਰ ਆ। ਜੇ ਪੁਲਿਸ ਥਾਣੇ ਹੀ ਇੱਥੇ ਕਹਿ ਲਓ ਕਿ ਸੇਫ ਨਹੀਂ ਹੈਗੇ, ਔਰ ਆਮ ਜਨਤਾ ਕਿੰਨੀ ਕੁ ਸੇਫ ਹੈ?
ਜੀ ਪ੍ਰਧਾਨ ਜੀ, ਅੱਜ ਬਜਰੰਗ ਦਲ ਹਿੰਦੁਸਤਾਨ ਵੱਲੋਂ ਨਵੀਆਂ ਨਿਯੁਕਤੀਆਂ ਪਿੰਡ ਲਾਰੀ ਵੀਰਾਂ 'ਚ ਕੀਤੀਆਂ ਗਈਆਂ, ਸੋ ਤੁਸੀਂ ਉਚੇਚੇ ਤੌਰ ਤੇ ਅੰਮ੍ਰਿਤਸਰ ਤੋਂ ਪੁੱਜੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੈ ਸ਼੍ਰੀ ਰਾਮ ਜੀ। ਮੈਂ ਇੱਕ ਤੇ ਬਹੁਤ ਧੰਨਵਾਦ ਕਰਦੀ ਹਾਂ ਚੰਦਰਕਾਂਤ ਐਡਵੋਕੇਟ ਚੰਦਰਕਾਂਤ ਜੀ ਦਾ, ਜਿਨ੍ਹਾਂ ਨੇ ਸਾਨੂੰ ਨਾਰੀ ਸ਼ਕਤੀ ਨੂੰ ਆਪਣੇ ਨਾਲ ਕਦਮ ਨਾਲ ਕਦਮ ਮਿਲਾਉਣ ਲਈ ਅੱਗੇ ਉਤਸ਼ਾਹ ਦਿੱਤਾ ਸਾਨੂੰ ਕਿ ਅਸੀਂ ਵੀ ਇਹਨਾਂ ਦੇ ਨਾਲ ਹਰ ਅਸੀਂ ਵੀ ਇਹਨਾਂ ਨਾਲ ਚੱਲ ਸਕੀਏ। ਮਤਲਬ ਸ- ਕਿਸੇ ਟਾਈਮ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਕਈ ਲੇਡੀਜ਼ ਹੁੰਦੀਆਂ ਕਿ ਇੱਕ ਦੂਜੇ ਦੀ ਪ੍ਰੋਬਲਮ ਸਿਰਫ ਆਪਣੇ ਤੱਕ ਹੀ ਸੀਮਤ ਰੱਖਦੀਆਂ। ਉਹਨਾਂ ਦੀ ਪ੍ਰੋਬਲਮ ਸੋਲਵ ਕਰਨ ਲਈ ਉਹਨਾਂ ਨੂੰ ਸੌ ਵਾਰੀ ਸੋਚਣਾ ਪੈਂਦਾ ਕਿ ਅਸੀਂ ਕਿਸ ਨਾਲ ਗੱਲ ਕਰੀਏ। ਉਹ ਮੈਨੂੰ ਜਦੋਂ ਮਰਜ਼ੀ ਕਾਲ ਕਰਨ। ਅੱਜ ਕੱਲ੍ਹ ਇਹ ਸਿਸਟਮ ਹੋ ਗਿਆ ਹੈ ਕਿ ਲੇਡੀਜ਼ ਹੀ ਲੇਡੀਜ਼ ਦੀ ਦੁਸ਼ਮਣ ਹੋਣੀ ਸਟਾਰਟ ਹੋ ਗਈ ਹੈ। ਬਸ ਮੈਂ ਇਹ ਚਾਹੁੰਦੀ ਹਾਂ ਕਿ ਅਗਰ ਅਸੀਂ ਕਿਸੇ ਦਾ ਵੀ ਸਾਥ ਦਿੰਦੇ ਹਾਂ, ਬਸ ਉਹ ਸਹੀ ਤਰੀਕੇ ਨਾਲ ਦਈਏ। ਕਿਸੇ ਦਾ ਮਤਲਬ ਰਾਜਨੀਤੀ ਨਾਲ ਜਾਂ ਹਿੰਦੂ ਸਿੱਖ, ਅਸੀਂ ਕਿਸੇ ਵੀ ਜਾਤੀ ਨਾਲ ਅਹ, ਕੋਈ ਹੈ ਨਹੀਂ ਸਾਡਾ ਸਿਸਟਮ ਕਿ ਅਸੀਂ ਸਾਰੀ ਨਾਰੀ ਸ਼ਕਤੀ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ।
ਸੋ ਦੁਰਗਾ ਵਾਹਿਨੀ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਨਾਂ ਨਾਂ ਦਿੱਤਾ ਗਿਆ, ਸੋ ਇਹਦਾ ਕੀ ਹੈਗਾ ਮਤਲਬ?
ਨਾਰੀ ਸ਼ਕਤੀ ਸਰ ਤੁਹਾਨੂੰ ਪਤਾ ਹੈ, ਲੇਡੀਜ਼ ਇੱਕ ਜਿਵੇਂ ਘਰ ਚਲਾਉਂਦੀ ਹੈ, ਆਪਣੀ ਫੈਮਿਲੀ ਚਲਾਉਂਦੀ ਹੈ, ਠੀਕ ਹੈ। ਉਹਨੂੰ ਹੁਣ ਅਸੀਂ ਕਹਿ ਰਹੇ ਹਾਂ ਕਿ ਅੱਗੇ ਚੰਦਰਕਾਂਤ ਸਰ ਨੇ ਸਾਨੂੰ ਇੰਨਾ ਕਿਹਾ ਹੈ ਕਿ ਸਾਡੇ ਨਾਲ ਚੱਲੋ, ਜਿਹੜੀਆਂ ਪ੍ਰੋਬਲਮਸ ਹੈ ਤੁਸੀਂ ਖੁਦ ਸੋਲਵ ਕਰਨੀਆਂ ਸਟਾਰਟ ਕਰੋ, ਕਿਸੇ ਉੱਤੇ ਡਿਪੈਂਡ ਨਾ ਰਹੋ।
ਬਾਕੀ ਲੇਡੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੋ ਮੈਂ ਲੇਡੀਜ਼ ਨੂੰ ਇਹੀ ਕਹਿ ਰਹੀ ਮੈਸੇਜ ਦੇਣਾ ਚਾਹੁੰਦੀ ਹਾਂ, ਜਿੰਨਾ ਹੋ ਸਕੇ ਸਾਡੀ ਟੀਮ ਨਾਲ ਜੁੜੋ। ਅਗਰ ਇਨ ਕੇਸ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਨਾਲ ਕੰਟੈਕਟ ਕਰੋ ਐਨੀ ਟਾਈਮ, ਮਤਲਬ ਜਦੋਂ ਤੁਸੀਂ ਮਰਜ਼ੀ ਕਾਲ ਕਰ ਸਕਦੇ ਹੋ, ਦਿਨ ਰਾਤ ਜਦੋਂ ਮਰਜ਼ੀ। ਬਸ ਇਹ ਕਿ ਜਿਹਦਾ ਵੀ ਅਸੀਂ ਸਾਥ ਦੇਈਏ, ਬਸ ਉਹ ਸਹੀ ਤਰੀਕੇ ਨਾਲ ਹੋਵੇ, ਕਿਉਂਕਿ ਉਹਦੇ ਵਿੱਚ ਕੋਈ ਗਲਤੀ ਨਾ ਹੋਵੇ। ਅਸੀਂ ਸਾਥ ਦੇਣ ਤੋਂ ਪਿੱਛੇ ਨਹੀਂ ਮੁੜਾਂਗੇ।
ਮੈਂ ਜ਼ਿਲ੍ਹਾ ਮੀਤ ਪ੍ਰਧਾਨ ਪਿਆਰਾ ਸਿੰਘ ਗੁਰਦਾਸਪੁਰ ਤੋਂ। ਅੱਜ ਪਿੰਡ ਲਾੜੀ ਵੀਰਾਂ ਵਿੱਚ ਬਜਰੰਗ ਦਲ ਹਿੰਦੁਸਤਾਨ ਦੀ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਪੰਜਾਬ ਪ੍ਰਧਾਨ, ਉਪ ਪ੍ਰਧਾਨ ਅਤੇ ਦੁਰਗਾ ਵਾਹਿਨੀ ਦੇ ਉਪ ਪ੍ਰਧਾਨ ਮੀਨੂ ਸ਼ਰਮਾ ਜੀ ਵੱਡੀ ਸ਼ਾਮਲ ਹੋਏ। ਹੁਣ ਇਹਦੇ ਵਿੱਚ ਅਸੀਂ ਕੁਝ ਆਪ ਨਿਯੁਕਤੀਆਂ ਕੀਤੀਆਂ ਨੇ ਪ੍ਰਧਾਨ ਸਾਹਿਬ ਜੀ ਨੇ, ਜਿਨ੍ਹਾਂ ਦੇ ਵਿੱਚ ਸਾਡੇ ਆਪਣੇ ਜੁਗਰਾਜ ਜੀ ਨੇ, ਰਵੀ ਕੁਮਾਰ ਜੀ ਨੇ, ਰਕੇਸ਼ ਜੀ ਨੇ, ਨਵਜੋਤ ਕੌਰ ਜੀ ਨੇ। ਹਾਂਜੀ, ਸਾਨੂੰ ਮੈਨੂੰ ਬੜੀ ਉਮੀਦ ਆ, ਮੈਂ ਇੱਕ ਜ਼ਿਲ੍ਹਾ ਪ੍ਰਭਾਵੀ ਹੋਣ ਦੇ ਨਾਤੇ ਮੈਨੂੰ ਬੜੀ ਉਮੀਦ ਆ ਜੁਗਰਾਜ ਜੀ ਉੱਪਰ, ਰਵੀ ਜੀ ਉੱਪਰ। ਨੌਜਵਾਨ ਪੀੜ੍ਹੀ ਆ, ਨੌਜਵਾਨਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਤੇ ਮੈਨੂੰ ਪੂਰੀ ਆਸ ਉਮੀਦ ਆ ਕਿ ਜੁਗਰਾਜ ਜੀ ਤੇ ਰਵੀ ਜੀ, ਰਕੇਸ਼ ਜੀ ਜਿਹੜੇ ਇਹ ਵੱਧ ਤੋਂ ਵੱਧ ਦਲ ਨੂੰ ਸੇਵਾਵਾਂ ਆਪਣੀਆਂ ਦੇਣਗੇ, ਚੰਗੇ ਕੰਮ ਕਰਨਗੇ, ਹੋਰ ਨੌਜਵਾਨ ਪੀੜ੍ਹੀ ਨੂੰ ਨਾਲ ਲੈ ਕੇ ਚੱਲਣਗੇ। ਅਖੀਰ ਵਿੱਚ ਮੈਂ ਬੇਨਤੀ ਕਰਦਾ ਨੌਜਵਾਨ ਪੀੜ੍ਹੀ ਨੂੰ, ਜਿੰਨੇ ਵੀ ਇਸ ਹਲਕੇ ਦੇ ਵਿੱਚ ਆਉਂਦੀ ਆ, ਕਿ ਨਸ਼ੇ ਛੱਡੋ ਤੇ ਬਜਰੰਗ ਦਲ ਦੇ ਨਾਲ ਜੁੜੋ। ਜੈ ਸ਼੍ਰੀ ਰਾਮ।
ਜੀ ਵੀਰ ਜੀ, ਅੱਜ ਤੁਹਾਨੂੰ ਜਿਹੜਾ ਅਹੁਦਾ ਦਿੱਤਾ ਗਿਆ ਬਜਰੰਗ ਦਲ ਵੱਲੋਂ, ਕਿਹੜਾ ਅਹੁਦਾ ਦਿੱਤਾ ਗਿਆ ਜੀ?
ਮੈਨੂੰ ਉਪ ਪ੍ਰਧਾਨ ਦਾ ਦਿੱਤਾ ਗਿਆ ਸਰਕਲ ਦੀਨਾਨਗਰ ਜੀ ਤੇ ਬਜਰੰਗ ਦਲ ਪਾਰਟੀ ਵੱਲੋਂ ਮੈਨੂੰ ਪ੍ਰਧਾਨ ਚੁਣਿਆ ਗਿਆ ਤੇ ਆਪਣੇ ਜੋਗਰਾਜ ਜੀ ਸਰਕਲ ਪ੍ਰਧਾਨ ਦੀਨਾਨਗਰ, ਆਪਣੀ ਰਾਣੀ ਦੇਵੀ ਤੇ ਆਪਣੇ ਮਨਦੀਪ ਕੁਮਾਰ ਤੇ ਮੈਂ ਲਾੜੀ ਪ੍ਰਧਾਨ ਚੁਣਿਆ ਗਿਆ ਹੈ ਤੇ ਮੈਂ ਜੋ ਵੀ ਕੰਮ ਕਰਾਂਗਾ, ਇਮਾਨਦਾਰੀ ਨਾਲ ਕਰਾਂਗਾ। ਜੈ ਜੈ ਸ਼੍ਰੀ ਰਾਮ।
ਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਯੋਗਰਾਜ ਹੈ।
ਅਹ ਜਿਹੜਾ ਅੱਜ ਬਜਰੰਗ ਦਲ ਵੱਲੋਂ ਤੁਸੀਂ ਅਹੁਦਾ ਦਿੱਤਾ ਗਿਆ, ਤੁਹਾਨੂੰ ਕਿਹੜਾ ਅਹੁਦਾ ਦਿੱਤਾ ਗਿਆ ਜੀ?
ਮੈਨੂੰ ਸਰਕਲ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਦੀਨਾ ਨਗਰ।
ਸਤੋ ਬਾਈ ਨੂੰ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ, ਕੀ ਤੁਸੀਂ ਇਹ ਵੇਖਦੇ ਹੋਏ ਬਜਰੰਗ ਦਲ ਨੂੰ ਜਿਹੜਾ ਇਹ ਗ੍ਰਹਿਣ ਕੀਤਾ ਅਹੁਦਾ ਜਿਹੜਾ?
ਜੋ ਵੀ ਹੋਏਗਾ ਜੀ, ਪਿੰਡ ਦੇ ਵਿੱਚ ਚਾਹੇ ਬਾਹਰ ਜਿਹੜੇ ਪਿੰਡਾਂ ਦੇ ਵਿੱਚ ਵੀ ਹੋਏਗਾ ਨਾ, ਆਪਣੇ ਚੰਗੇ ਢੰਗ ਨਾਲ ਹੀ ਕੰਮ ਨਿਭਾਵਾਂਗਾ। ਨਸ਼ਿਆਂ ਨੁਸ਼ਿਆਂ ਤੋਂ ਇਹਨਾਂ ਨੂੰ।
ਰਾਣੀ ਦੇਵੀ, ਮੇਰਾ ਨਾਮ ਰਾਣੀ ਦੇਵੀ, ਵੀਰਾ ਵੀਰਾ ਲਾੜੀ ਵਿੱਚੋਂ ਬੋਲਦੀ ਆ ਵੀ ਮੈਨੂੰ ਪਿੰਡ ਦਾ ਪ੍ਰਧਾਨ ਬਣਾਇਆ ਗਿਆ ਵੀ ਮੈਂ ਜੋ ਵੀ ਕੰਮ ਕਰਾਂਗੀ, ਇਮਾਨਦਾਰੀ ਨਾਲ ਕਰਾਂਗੀ। ਕੋਈ ਵੀ ਜੋ ਵੀ ਕੰਮ ਕਰਾਂਗੇ, ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਅਸੀਂ ਇਮਾਨਦਾਰੀ ਨਾਲ ਕੰਮ ਜੋ ਵੀ ਆਪਣੇ ਜੁੜ ਕੇ ਸਭ ਕਰਾਂਗੇ। ਜੋ ਵੀ ਪ੍ਰਧਾਨ ਸਾਹਿਬ ਦਾ ਹੁਕਮ ਹੋਏਗਾ, ਮੈਂ ਅਸੀਂ ਕਰਾਂਗੇ ਤੇ ਚਲੋ।
ਜੀ ਭੈਣ ਜੀ, ਜੋ ਤੁਹਾਨੂੰ ਅੱਜ ਬਜਰੰਗ ਦਲ ਵੱਲੋਂ ਅਹੁਦਾ ਦਿੱਤਾ ਗਿਆ, ਕਿਹੜਾ ਅਹੁਦਾ ਦਿੱਤਾ ਗਿਆ?
ਮੈਨੂੰ ਦੁਰਗਾ ਵੈਣੀ ਤੋਂ ਸਰਕਲ ਪ੍ਰਧਾਨ ਦਾ ਦੀਨਾ ਨਗਰ ਤੋਂ ਅਹੁਦਾ ਦਿੱਤਾ ਗਿਆ।
ਜੀ।
ਉਹ ਅਹੁਦਾ ਦਿੱਤਾ ਗਿਆ, ਮੈਂ ਇਮਾਨਦਾਰੀ ਨਾਲ ਨਿਭਾਵਾਂਗੀ। ਮੈਂ ਆਪਣੇ ਦਲ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਹ ਅਹੁਦਾ ਮੈਂ ਇਮਾਨਦਾਰੀ ਨਾਲ ਨਿਭਾਵਾਂਗੀ। ਮੈਂ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਕਿ ਸਾਰੇ ਇਕੱਠ ਹੋ ਕੇ ਚੱਲੀਏ। ਕਿਸੇ ਵੀ ਭੈਣ ਭਰਾ ਤੇ ਕੋਈ ਮੁਸੀਬਤ ਆਉਂਦੀ ਹੈ, ਅਸੀਂ ਦਲ ਨਾਲ ਇਕੱਠੇ ਹੋ ਕੇ ਚੱਲ ਕੇ ਉਸ ਮੁਸੀਬਤ ਦਾ ਸਾਹਮਣਾ ਕਰ ਸਕੀਏ।
ਸਰ।
ਜੈ ਸ਼੍ਰੀ ਰਾਮ। ਆਪਾਂ ਹਿੰਦੁਸਤਾਨ ਬਜਰੰਗ ਦਲ ਤੋਂ ਵਾਈਸ ਪ੍ਰਧਾਨ ਪੰਜਾਬ ਸੁਰਿੰਦਰ ਸ਼ਰਮਾ ਇਹ ਕਹਿੰਦਾ ਵਾ ਕਿ ਦੁਨੀਆ ਨੂੰ ਹਿੰਦੁਸਤਾਨ ਦੇ ਵਿੱਚ ਸਾਰੇ ਬਜਰੰਗ ਦਲ ਨਾਲ ਜੁੜੋ, ਨੌਜਵਾਨ ਪੀੜ੍ਹੀ ਜਿਹੜੀ ਆ ਇਹ ਕੰਮ ਕਰੇ, ਕਿਉਂਕਿ ਅੱਗੇ ਜ਼ਰੂਰਤ ਆ, ਬਹੁਤ ਜ਼ਰੂਰਤ ਹੈ, ਹਰ ਜਾਤੀ ਨੂੰ ਜ਼ਰੂਰਤ ਹੈ ਸਾਡੇ ਨਾਲ ਜੁੜਨ ਦਾ, ਕਿਉਂਕਿ ਜੋ ਤਸ਼ੱਦਦ ਹੋ ਰਿਹਾ ਪੰਜਾਬ ਦੇ ਅੰਦਰ, ਪੂਰੇ ਹਿੰਦੁਸਤਾਨ 'ਚ ਮੁਸਲਮਾਨ ਵੀ ਕਰ ਰਹੇ ਨੇ, ਸਾਡੀਆਂ ਬੇਟੀਆਂ ਭੈਣਾਂ ਗਊ ਉਹਨਾਂ ਨੂੰ ਨੁਕਸਾਨ ਪਹੁੰਚਦਾ ਪਿਆ ਵਾ। ਅਸੀਂ ਉਸ ਲਈ ਇਹ ਦਲ ਨੂੰ ਜਿਹੜਾ ਸਾਰਾ ਬਣਾਇਆ ਗਿਆ ਵਾ ਕਿ ਕੋਈ ਤਕਲੀਫ 'ਚ ਭੈਣ ਭਰਾ ਨਾ ਰਵੇ। ਹਰ ਬੰਦੇ ਨਾਲ ਅਸੀਂ ਜੁੜਨ ਨੂੰ ਤਿਆਰ ਆ, ਉਹ ਸਾਡੇ ਨਾਲ ਜੁੜਨ, ਅਸੀਂ ਹਰ ਥਾਂ ਉਹਨਾਂ ਦੇ ਨਾਲ।